ਜਾਵੇ ਤਾਂ ਕਿਸ ਤਰੀਕੇ ਅੱਜ ਦੇ ਦਿਨ ਨੂੰ ਵੀ ਤੁਸੀਂ ਯਾਦ ਕਰਦੇ?
ਮੈਂ ਇੱਕ ਗੱਲ ਅਕਸਰ ਸਟੇਜ ਤੇ ਬੋਲਦਿਆਂ ਹੋਇਆ ਕਿਹਾ ਕਰਦਾ ਹਾਂ ਕਿ ਸਤਿਗੁਰਾਂ ਦੇ ਆਪਣੇ ਮੁਖਾਰਬਿੰਦ ਦਾ ਬਚਨ ਹੈ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਹਿਓ ਸਾਧੂ ਸਭ ਮਰਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਕਿ ਦਸ਼ਮੇਸ਼ ਪਿਤਾ ਸਤਿਗੁਰੂ ਸਾਹਿਬ ਜੀ ਦਾ ਆਪਣਾ ਕਥਨ ਹੈ ਕਿ ਮੈਂ ਇੱਕ ਵਿਸ਼ੇਸ਼ ਕਾਰਜ ਵਾਸਤੇ ਇਸ ਮਾਤ ਲੋਕ ਤੇ ਆਇਆ ਹਾਂ ਔਰ ਸਤਿਗੁਰਾਂ ਦਾ parkash purab ਜਿਹੜਾ ਹੋਇਆ ਹੈ, ਉਹ ਜਨਮ ਭੂਮੀ ਪ੍ਰਕਾਸ਼ ਸਥਾਨ ਜਿਹੜਾ ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ ਦੇ ਵਿੱਚ ਉਹ ਪਾਵਨ ਪਵਿੱਤਰ ਧਰਤੀ ਹੈ, ਬਿਹਾਰ ਦੇ ਵਿੱਚ ਉਹ ਪਾਵਨ ਪਵਿੱਤਰ ਸਥਾਨ ਹੈ। ਔਰ ਜਿਸ ਕਾਰਜ ਵਾਸਤੇ ਦਸ਼ਮੇਸ਼ ਪਿਤਾ ਇਸ ਮਾਤ ਲੋਕ ਤੇ ਅਵਤਾਰ ਧਾਰਨ ਕਰਕੇ ਆਏ ਸਨ, ਉਸ ਕਾਰਜ ਨੂੰ ਸਤਿਗੁਰਾਂ ਨੇ ਇਸ ਧਰਤੀ ਤੇ ਸ੍ਰੀ anandpur sahib ਜੀ ਵਿਖੇ Takhat Sri Kesgarh Sahib ਜੀ ਦੀ ਪਾਵਨ ਧਰਤੀ ਤੇ ਜੋ ਖਾਲਸਾ ਪ੍ਰਗਟ ਕਰਕੇ ਸਤਿਗੁਰਾਂ ਨੇ ਪੰਥ ਪ੍ਰਚੁਰ ਕਰਬੇ ਕੋ ਸਾਜਾ ਜਿਹੜਾ ਮੁੱਖ ਵਾਕ ਸੀ, ਉਹਨੂੰ ਸਤਿਗੁਰਾਂ ਨੇ ਸੰਪੂਰਨ ਕੀਤਾ ਔਰ 30 ਸਾਲ ਦੇ ਕਰੀਬ ਸਤਿਗੁਰਾਂ ਨੇ ਇਸ ਪਾਵਨ ਧਰਤੀ ਨੂੰ ਆਪਣੇ ਮੁਬਾਰਕ ਚਰਨਾਂ ਦੀ ਛੋਹ ਦੇ ਕੇ ਤੇ ਭਾਗ ਲਾਏ ਨੇ।
ਜਾਵੇ ਤਾਂ ਕਿਸ ਤਰੀਕੇ ਅੱਜ ਦੇ ਦਿਨ ਨੂੰ ਵੀ ਤੁਸੀਂ ਯਾਦ ਕਰਦੇ?
ਮੈਂ ਇੱਕ ਗੱਲ ਅਕਸਰ ਸਟੇਜ ਤੇ ਬੋਲਦਿਆਂ ਹੋਇਆ ਕਿਹਾ ਕਰਦਾ ਹਾਂ ਕਿ ਸਤਿਗੁਰਾਂ ਦੇ ਆਪਣੇ ਮੁਖਾਰਬਿੰਦ ਦਾ ਬਚਨ ਹੈ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਹਿਓ ਸਾਧੂ ਸਭ ਮਰਮੰ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਕਿ ਦਸ਼ਮੇਸ਼ ਪਿਤਾ ਸਤਿਗੁਰੂ ਸਾਹਿਬ ਜੀ ਦਾ ਆਪਣਾ ਕਥਨ ਹੈ ਕਿ ਮੈਂ ਇੱਕ ਵਿਸ਼ੇਸ਼ ਕਾਰਜ ਵਾਸਤੇ ਇਸ ਮਾਤ ਲੋਕ ਤੇ ਆਇਆ ਹਾਂ। ਔਰ ਸਤਿਗੁਰਾਂ ਦਾ parkash purab ਜਿਹੜਾ ਹੋਇਆ ਹੈ, ਉਹ ਜਨਮ ਭੂਮੀ ਪ੍ਰਕਾਸ਼ ਸਥਾਨ ਜਿਹੜਾ ਉਹ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ ਦੇ ਵਿੱਚ ਉਹ ਪਾਵਨ ਪਵਿੱਤਰ ਧਰਤੀ ਹੈ, ਬਿਹਾਰ ਦੇ ਵਿੱਚ ਉਹ ਪਾਵਨ ਪਵਿੱਤਰ ਸਥਾਨ ਹੈ। ਔਰ ਜਿਸ ਕਾਰਜ ਵਾਸਤੇ ਦਸ਼ਮੇਸ਼ ਪਿਤਾ ਇਸ ਮਾਤ ਲੋਕ ਤੇ ਅਵਤਾਰ ਧਾਰਨ ਕਰਕੇ ਆਏ ਸਨ, ਉਸ ਕਾਰਜ ਨੂੰ ਸਤਿਗੁਰਾਂ ਨੇ ਇਸ ਧਰਤੀ ਤੇ ਸ੍ਰੀ anandpur sahib ਜੀ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਜੋ ਖਾਲਸਾ ਪ੍ਰਗਟ ਕਰਕੇ ਸਤਿਗੁਰਾਂ ਨੇ ਪੰਥ ਪ੍ਰਚੁਰ ਕਰਬੇ ਕੋ ਸਾਜਾ ਜਿਹੜਾ ਮੁੱਖ ਵਾਕ ਸੀ, ਉਹਨੂੰ ਸਤਿਗੁਰਾਂ ਨੇ ਸੰਪੂਰਨ ਕੀਤਾ। ਔਰ 30 ਸਾਲ ਦੇ ਕਰੀਬ ਸਤਿਗੁਰਾਂ ਨੇ ਇਸ ਪਾਵਨ ਧਰਤੀ ਨੂੰ ਆਪਣੇ ਮੁਬਾਰਕ ਚਰਨਾਂ ਦੀ ਛੋਹ ਦੇ ਕੇ ਤੇ ਭਾਗ ਲਾਏ ਨੇ।